ਪਿਓਰ ਲੀਵ ਦੇ ਉੱਪਰ ਪ੍ਰਿੰਟ ਹੈ, ਗਰਮੀ ਵਾਲਾ ਸੂਟ ਹੈ। ਜਿਵੇਂ ਤੁਹਾਨੂੰ ਦੱਸ ਰਿਹਾ ਮੈਂ, ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਸੇਲ ਲੱਗੀ ਹੋਈ ਹੈ, ਪੂਰੀ ਨਜ਼ਾਰੇਦਾਰ ਗਰਮੀਆਂ ਦਾ ਸੂਟ ਹੈ। ਪ੍ਰਿੰਟ ਦੇਖੋ, ਡਿਜੀਟਲ ਦੇ ਵਿੱਚ ਪ੍ਰਿੰਟ ਹੈ, ਫਰੰਟ ਅੱਗੇ ਬੈਕ ਤੇ ਪ੍ਰਿੰਟ, ਅੱਗੇ ਪ੍ਰਿੰਟ, ਬਾਹਾਂ ਤੇ ਪ੍ਰਿੰਟ। ਬਹੁਤ ਸੋਹਣਾ ਪਲੇਨ ਸਲਵਾਰ ਦਾ ਕੱਪੜਾ ਜੀ, ਨਾਲ ਦੇ ਰੰਗ ਦਾ ਪਲੇਨ ਦਾ ਸਲਵਾਰ ਦਾ ਕੱਪੜਾ। ਗਰਮੀਆਂ ਦਾ ਸੂਟ ਆ, ਪਿਓਰ ਨਜ਼ਾਰੇਦਾਰ। ਦੁਪੱਟਾ ਪਿਓਰ ਦਾ ਜੀ ਪਲੇਨ, ਦੁਪੱਟਾ ਪਿਓਰ ਦਾ ਪਲੇਨ ਆ। ਰੰਗ ਚਾਰ ਪੰਜ ਰੰਗ ਨੇ। ਨੌ ਸੌ ਹਜ਼ਾਰ ਵਾਲਾ ਸੂਟ ਸਿਰਫ ਛੇ ਸੌ ਰੁਪਏ ਦਾ ਜੀ। ਰੰਗ ਚਾਰ ਪੰਜ ਆਉਣਗੇ, ਜਿਹੜਾ ਰੰਗ ਤੁਸੀਂ ਬੁੱਕ ਕਰਨਾ ਬੁੱਕ ਕਰ ਲਓ। ਛੇ ਸੌ ਰੁਪਏ ਦੇ ਵਿੱਚ ਹੈ ਜੀ ਗਰਮੀ ਵਾਲਾ। ਰੂਟੀਨ ਦੇ ਵਿੱਚ ਬਾਹਰ ਅੰਦਰ ਜੇ ਮਰਜ਼ੀ ਸੂਟ ਪਾਓ, ਨਜ਼ਾਰੇਦਾਰ ਕੱਪੜਾ ਹੈਗਾ। ਪਿਓਰ ਦਾ ਦੁਪੱਟਾ, ਜਿਹੜਾ ਆਪਾਂ ਦੋ ਸੌ ਰੁਪਏ ਦਾ ਦੁਪੱਟਾ ਲੈਂਦੇ ਆ, ਉਹਦੇ ਉੱਪਰ ਪਲੇਨ ਦੁਪੱਟਾ ਜੀ। ਪ੍ਰਿੰਟ ਸੂਟ ਹੈ ਡਿਜੀਟਲ ਦੇ ਵਿੱਚ, ਬਹੁਤ ਸੋਹਣਾ ਕੱਪੜਾ ਹੈ ਗਰਮੀ ਵਾਲਾ। ਛੇ ਸੌ ਰੁਪਏ ਦਾ ਸੂਟ ਹੈ, ਨੌ ਸੌ ਪੰਜਾਹ ਰੁਪਏ ਦਾ ਸੂਟ ਹੈ ਜੀ ਗਰਮੀ ਵਾਲਾ ਸੂਟ। ਇਹ ਆਪਣੇ ਕੋਲ ਛੇ ਸੌ ਰੁਪਏ ਵਿੱਚ ਹੈ। ਇੱਕ ਅਪ੍ਰੈਲ ਤੋਂ ਤੀਹ ਅਪ੍ਰੈਲ ਤੱਕ ਸੇਲ ਲੱਗੀ ਹੋਈ ਹੈ ਜੀ। ਆਨਲਾਈਨ ਬੁੱਕ ਕਰ ਲਓ, ਦੁਕਾਨ ਤੇ ਵਿਜ਼ਿਟ ਕਰ ਲਓ ਜੀ। ਅਲੀਸ਼ੇਰ ਵਾਲਾ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ ਜੀ। ਰੰਗ ਵੇਖੀ ਚਲੋ, ਦੁਪੱਟਾ ਪਿਓਰ ਦਾ ਆਊਗਾ ਜੀ। ਇੰਨੇ ਸੋਹਣੇ ਸੋਹਣੇ ਰੰਗ ਨੇ, ਡਿਜੀਟਲ ਦੇ ਵਿੱਚ ਹੈਗਾ। ਆਹ ਕਲਰ ਦੇਖੋ ਜੀ, ਮਾਊਸ ਗ੍ਰੇ ਦੇ ਵਿੱਚ ਕਲਰ ਆ ਗਿਆ। ਪੰਜ ਛੇ ਕਲਰ ਰਹੇਗੇ, ਜਿਹੜਾ ਕਲਰ ਬੁੱਕ ਕਰਨਾ ਬੁੱਕ ਕਰੀ ਚਲੋ। ਤੇ ਨੈਕਸਟ ਇੱਕ ਵਾਰ ਰੰਗ ਇਹਦੇ ਵਿੱਚ ਹੋਰ ਹੈ। ਰੰਗ ਬਹੁਤ ਪਿਆਰੇ ਪਿਆਰੇ ਰੰਗ ਨੇ ਜੀ। ਆਹ ਰੰਗ ਆ ਉਹਦੇ ਵਿੱਚ, ਰੰਗ ਬਹੁਤ ਪਿਆਰੇ ਨੇ। ਸਿਰਫ ਛੇ ਸੌ, ਸਿਰਫ ਛੇ ਸੌ ਰੁਪਏ ਦਾ ਜੀ।